ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਕੁਲਵੰਤ ਸਿੰਘ ਧਾਲੀਵਾਲ ਨੂੰ ਗੁਰੂ ਘਰ ਚੁੱਭਦੇ ਤੇ ਸਿੱਖਾਂ ਨੂੰ ਇਹ ਕੁਲਵੰਤ ਸਿੰਘ ਧਾਲੀਵਾਲ ਚੁੱਭਦਾ, ਆਖਰ ਵਜ੍ਹਾ ਕੀ ਹੈ? ਮੇਰੇ ਜ਼ਿਹਨ ਦੇ ਵਿੱਚ ਘੁੰਮਦਾ ਸੀਗਾ ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਇੱਕ ਫੋਟੋ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਕੁਲਵੰਤ ਸਿੰਘ ਧਾਲੀਵਾਲ ਹੋਰਾਂ ਦੀ ਫੋਟੋ ਹੈਗੀ ਆ ਔਰ ਨਾਲ ਉੱਥੇ ਇੱਕ ਲਾਈਨ ਲਿਖੀ ਹੋਈ ਹੈ ਕਿ ਹਰ ਪਿੰਡ ਵਿੱਚ ਚਾਰ ਤੋਂ ਪੰਜ ਗੁਰਦੁਆਰੇ ਹਨ, ਪਰ ਹਸਪਤਾਲ ਡਿਸਪੈਂਸਰੀ ਇੱਕ ਵੀ ਨਹੀਂ। ਜੇ ਕਿਸੇ ਨੂੰ ਹਾਰਟ ਅਟੈਕ ਆਉਂਦਾ ਤਾਂ ਗੁਰੂ ਘਰ ਲੈ ਕੇ ਜਾਓਗੇ, ਕਿਉਂਕਿ ਸਾਡੇ ਕੋਲ ਹਸਪਤਾਲ ਤਾਂ ਹੈ ਨਹੀਂ। ਕੁਲਵੰਤ ਸਿੰਘ ਧਾਲੀਵਾਲ ਹੋਰਾਂ ਦਾ ਇਹ ਕਹਿਣਾ। ਦਰਅਸਲ ਇੱਕ ਪੱਤਰਕਾਰ ਨੇ ਇੰਟਰਵਿਊ ਕੀਤੀ ਆ, ਉਸ ਇੰਟਰਵਿਊ ਦੇ ਦੌਰਾਨ ਇਹਨਾਂ ਨੇ ਇਸ ਕਿਸਮ ਦੀਆਂ ਗੱਲਾਂ ਬੋਲੀਆਂ ਨੇ, ਹੋਰ ਕਾਫੀ ਕੁਝ ਇਹਨਾਂ ਨੇ ਬੋਲਿਆ ਹੈਗਾ। ਜਦੋਂ ਤੁਸੀਂ ਪੈਂਦੀ ਸੱਟੇ ਇਹ ਗੱਲ ਸੁਣਦੇ ਹੋ ਜਾਂ ਇਹ ਫੋਟੋ ਦੇਖਦੇ ਹੋ ਤਾਂ ਤੁਹਾਡੇ ਵਿੱਚ ਹੋ ਸਕਦਾ ਬਹੁਤ ਸਾਰੇ ਸੱਜਣਾਂ ਨੂੰ ਲੱਗੇ ਕਿ ਗੱਲ ਬਿਲਕੁਲ ਵਾਜਬ ਹੈ ਲੈ ਵੀ, ਪਰ ਬਾਵਜੂਦ ਇਹਦੇ ਵੱਡੀ ਗਿਣਤੀ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਸਿੱਖ ਇਹਦੇ ਦੁਆਲੇ ਹੋਏ ਹੋਏ ਨੇ। ਆਖਰ ਵਜ੍ਹਾ ਕੀ ਹੈਗੀ ਆ, ਇਹ ਕਰਦੇ ਕੀ ਹੈਗੇ ਨੇ? ਮੈਂ ਇਹਨਾਂ ਬਾਰੇ ਥੋੜ੍ਹਾ ਜਿਹਾ ਸੋਚਿਆ ਕਿ ਪਹਿਲਾਂ ਜਾਣਕਾਰੀ ਜੀ ਹਾਸਲ ਕਰ ਲਵਾਂ ਵੀ ਇਹ ਕੌਣ ਹੈਗੇ ਆ ਤੇ ਇਹ ਜਿਹੜੀ ਗੱਲਬਾਤ ਕਰ ਰਹੇ ਹੈਗੇ ਆ, ਕੁਝ ਸਵਾਲਾਂ ਦੇ ਜਵਾਬ ਦੇਣੇ ਜ਼ਰੂਰੀ ਨੇ। ਪੱਤਰਕਾਰ ਜਦੋਂ ਇਹਨਾਂ ਨਾਲ ਇੰਟਰਵਿਊ ਕਰ ਰਿਹਾ ਹੈਗਾ ਤੇ ਪੱਤਰਕਾਰ ਦੇ ਨਾਲ ਜਿਸ ਤਰੀਕੇ ਦੇ ਨਾਲ ਇਹ ਪੇਸ਼ ਆ ਰਹੇ ਹੈਗੇ ਆ, ਇਹਨਾਂ ਦੀ ਜਿਹੜੀ ਬੋਲ ਚਾਲ ਦੀ ਸ਼ੈਲੀ ਆ ਜਿਹੜੀ, ਮੈਂ ਤੇ ਬਹੁਤ ਜ਼ਿਆਦਾ ਦੰਗ ਰਹਿ ਗਿਆ। ਔਰ ਮੇਰੇ ਮਨ ਵਿੱਚ ਖਿਆਲ ਇਹ ਆਉਣ ਡਿਆ ਸੀਗਾ ਕਿ ਉਸ ਪੱਤਰਕਾਰ ਆਪਣੇ ਛੋਟੇ ਭਰਾ ਦੇ ਲਾਗੇ ਕਿਤੇ ਮੈਂ ਨਾਲ ਬੈਠਾ ਹੁੰਨਾ ਤੇ ਮੈਂ ਥੋੜ੍ਹੀ ਜਿਹੀ ਹੁੱਜ ਮਾਰ ਕੇ ਕਹਿੰਦਾ ਕਿ ਯਾਰ ਇੱਦਾਂ ਕਰ ਮੇਰੇ ਛੋਟੇ ਵੀਰ ਵੀ ਇਹਨੂੰ ਆਹ ਸਵਾਲ ਪੁੱਛ, ਇਹਨਾਂ ਨੂੰ ਆਹ ਵੀ ਸਵਾਲ ਪੁੱਛ, ਇਹਨਾਂ ਨੂੰ ਆਹ ਵੀ ਸਵਾਲ ਪੁੱਛ। ਉਹ ਕਿਹੜੇ ਕਿਹੜੇ ਸਵਾਲ ਜੇ ਮੈਂ ਲਾਗੇ ਬੈਠਾ ਹੁੰਦਾ ਮੇਰੇ ਜ਼ਿਹਨ ਦੇ ਵਿੱਚ ਘੁੰਮਦੇ ਪਏ, ਮੈਂ ਇਹਨੂੰ ਪੁੱਛਦਾ। ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣਾਂ ਦੇ ਜ਼ਿਹਨ ਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਘੁੰਮਦੀਆਂ ਹੋਣਗੀਆਂ। ਆਓ ਪਹਿਲਾਂ ਆਪਾਂ ਥੋੜ੍ਹੀ ਜਿਹੀ ਇਹਨਾਂ ਬਾਰੇ ਗੱਲ ਕਰ ਲੈਂਦੇ ਹਾਂ, ਕਿਉਂਕਿ ਬਹੁਤ ਸਾਰੇ ਸੱਜਣ ਇੱਦਾਂ ਸਮਝਦੇ ਹੋ ਸਕਦੇ ਆ ਵੀ ਯਾਰ ਬਹੁਤ ਵਧੀਆ ਗੱਲ ਤੇ ਹੈਗੀ ਆ, ਇੱਕ ਇੱਕ ਪਿੰਡ ਵਿੱਚ ਚਾਰ ਚਾਰ ਪੰਜ ਪੰਜ ਗੁਰੂ ਘਰ, ਪਰ ਹਸਪਤਾਲ ਇੱਕ ਵੀ ਨਹੀਂ। ਯਾਰ ਗੱਲ ਦੇ ਵਿੱਚ ਦਮ ਤੇ ਹੈ ਆ, ਬੰਦੇ ਨੇ ਗੱਲ ਬਹੁਤ ਵਧੀਆ ਕਹੀ ਹੈ, ਪਰ ਇਹ ਗੱਲ ਬਹੁਤ ਵਧੀਆ ਨਹੀਂ ਹੈ। ਕਿੱਦਾਂ ਵਧੀਆ ਨਹੀਂ ਹੈ, ਆਪਾਂ ਬਾਅਦ ਚ ਕਰਦੇ ਹਾਂ ਗੱਲਬਾਤ। ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿੰਦਾ ਕੁਲਵੰਤ ਸਿੰਘ ਧਾਲੀਵਾਲ, ਇਹਨਾਂ ਬਾਰੇ ਇਹ ਮੰਨਿਆ ਜਾਂਦਾ ਹੈ ਕਿ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਕੈਂਸਰ ਹਸਪਤਾਲਾਂ ਅਤੇ ਫਿਲੈਂਥਰੋਪੀ ਦੇ ਯੋਧੇ ਨੇ। ਉਹ ਇੱਕ ਪ੍ਰਸਿੱਧ ਐਨ ਆਰ ਆਈ ਨੇ ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਵਿੱਚ ਕੈਂਸਰ ਦੇ ਨਾਲ ਹੋਏ ਨੁਕਸਾਨ ਤੋਂ ਬਾਅਦ ਆਪਣੀ ਜ਼ਿੰਦਗੀ ਨੂੰ ਕੈਂਸਰ ਵਿਰੋਧੀ ਮੁਹਿੰਮ ਦੇ ਵਿੱਚ ਲਗਾ ਦਿੱਤਾ। ਉਹ world cancer care charitable society ਦੇ global ambassador ਹਨ ਅਤੇ punjab ਨੂੰ ਕੈਂਸਰ ਫਰੀ ਬਣਾਉਣ ਦੀ ਮੁਹਿੰਮ ਚਲਾ ਰਹੇ ਨੇ। ਆਹ ਜਿਹੜੀ ਮੈਂ ਗੱਲਾਂ ਦੱਸਣ ਡਿਆ ਇਹਨਾਂ ਦੇ ਬਾਰੇ ਬਹੁਤ ਵਧੀਆ ਲੱਗਦਾ ਹੋਊਗਾ ਔਰ ਬਹੁਤ ਚੰਗੀ ਗੱਲ ਵੀ ਹੈਗੀ ਆ। ਇਹਨਾਂ ਦਾ ਥੋੜ੍ਹਾ ਜਿਹਾ ਜੀਵਨ ਦਾ ਪਿਛੋਕੜ ਤੁਹਾਨੂੰ ਦੱਸ ਦਿੰਦਾ। ਕੁਲਵੰਤ ਸਿੰਘ ਧਾਲੀਵਾਲ, ਜਿਨ੍ਹਾਂ ਦੀ ਉਮਰ ਤਕਰੀਬਨ ਪੈਂਹਠ ਕੁ ਵਰ੍ਹੇ ਹੈ, ਉਹਨਾਂ ਦਾ ਜਨਮ punjab ਦੇ ਮੋਗੇ ਜ਼ਿਲ੍ਹੇ 'ਚ ਹੋਇਆ ਸੀਗਾ। ਸਤਾਈ ਕੁ ਵਰ੍ਹਿਆਂ ਦੀ ਉਮਰ ਦੇ ਵਿੱਚ ਉਹ ਯੂਕੇ ਚਲੇ ਗਏ ਔਰ ਉੱਥੇ ਉਹਨਾਂ ਨੇ ਟੈਕਸਟਾਈਲ ਵਪਾਰੀ ਦੇ ਵਜੋਂ ਆਪਣੇ ਆਪ ਨੂੰ ਸਥਾਪਿਤ ਕੀਤਾ ਤੇ ਸੰਨ ਉੱਨੀ ਸੌ ਇਕਾਨਵੇਂ ਦੇ ਵਿੱਚ ਆਪਣੇ ਪਿਤਾ ਹੁਣਾਂ ਦੇ ਨਾਂ ਦੇ ਉੱਪਰ ਸੰਤ ਸਿੰਘ ਧਾਲੀਵਾਲ ਟਰਸਟ ਸਥਾਪਿਤ ਕੀਤਾ। ਕੈਂਸਰ hospital ਵਾਲੇ ਪਾਸੇ ਨੂੰ ਰੁਝਾਨ ਇਹਨਾਂ ਦਾ ਉਦੋਂ ਹੋਇਆ ਜਦੋਂ ਅਠਾਰਾਂ ਕੁ ਵਰ੍ਹੇ ਪਹਿਲਾਂ ਉਹਨਾਂ ਦੀ ਮਾਤਾ ਅਤੇ ਸਹੁਰੇ ਦੀ ਕੈਂਸਰ ਦੇ ਕਰਕੇ ਮੌਤ ਹੋ ਗਈ ਸੀਗੀ, ਜਿਹੜੀ ਕਿ ਦੇਰ ਦੇ ਨਾਲ ਪਤਾ ਲੱਗਣ ਕਰਕੇ ਹੋਈ। ਭਾਵ ਕਿ ਜਿੱਦਾਂ ਕੈਂਸਰ ਜਦੋਂ ਕਿਸੇ ਨੂੰ ਹੁੰਦਾ ਹੈਗਾ ਤੇ ਕਿਉਂਕਿ ਦੇਰ ਨਾਲ ਪਤਾ ਲੱਗਾ, ਜੇ ਸਮਾਂ ਰਹਿੰਦਿਆਂ ਪਤਾ ਲੱਗ ਜਾਂਦਾ ਤਾਂ ਫਿਰ ਇਲਾਜ ਹੋ ਸਕਦਾ ਸੀਗਾ, ਪਰ ਉਹਨਾਂ ਦੀ ਦੇਰੀ ਨਾਲ ਮੌਤ ਹੋਈ, ਪਹਿਲਾਂ ਨਹੀਂ ਪਤਾ ਲੱਗ ਸਕਿਆ ਵੀ ਕੈਂਸਰ ਦੇ ਨਾਲ ਪੀੜਤ ਹੈਗੇ ਆ ਉਹ, ਜਿਹਦੇ ਕਰਕੇ ਉਹਨਾਂ ਦੀ ਮੌਤ ਹੋ ਗਈ ਸੀਗੀ। ਸੋ ਜਦੋਂ ਇਹ ਕੁਝ ਇਹਨਾਂ ਨੇ ਆਪ ਦੇਖਿਆ ਆਪਣੀ ਅੱਖਾਂ ਦੇ ਮੂਹਰੇ, ਤਾਂ ਉਸ ਤੋਂ ਬਾਅਦ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਤਬਦੀਲੀ ਜਿਹੀ ਆ ਗਈ। ਸੰਤਾਲੀ ਕੁ ਵਰ੍ਹਿਆਂ ਦੀ ਉਮਰ ਦੇ ਵਿੱਚ ਉਹਨਾਂ ਨੇ ਵਪਾਰ ਨੂੰ ਛੱਡ ਦਿੱਤਾ ਤੇ punjab ਵਾਪਸ ਆ ਕੇ ਕੈਂਸਰ ਵਿਰੋਧੀ ਮੁਹਿੰਮ ਨੂੰ ਸ਼ੁਰੂ ਕਰ ਦਿੱਤਾ। ਉਹਨਾਂ ਦਾ ਜੋ ਮਕਸਦ ਹੈਗਾ, ਜੋ ਉਹ ਦੱਸਦੇ ਆ, ਉਹ ਕਹਿੰਦੇ ਕਿ ਮੇਰਾ ਮਕਸਦ ਹੈਗਾ ਕਿ punjab ਦੇ ਜਿਹਦਾ ਸਾਢੇ ਬਾਰਾਂ ਹਜ਼ਾਰ ਤੋਂ ਵਧੇਰੇ ਪਿੰਡ ਆਪਾਂ ਕਹਿੰਦੇ ਆ, ਉਹਨਾਂ ਸਾਰੇ ਪਿੰਡਾਂ ਦੇ ਵਿੱਚ ਅਰਲੀ ਡਿਟੈਕਸ਼ਨ, ਭਾਵ ਕਿ ਜਦੋਂ ਕੈਂਸਰ ਕਿਸੇ ਨੂੰ ਹੁੰਦਾ ਤੇ ਪਰਮ ਜਦੋਂ ਸ਼ੁਰੂਆਤ ਦੇ ਵਿੱਚ ਪਤਾ ਲੱਗ ਜਾਵੇ ਵੀ ਇਸ ਬੰਦੇ ਨੂੰ ਕੈਂਸਰ ਹੋਣ ਵਾਲਾ ਹੈ ਜਾਂ ਕੈਂਸਰ ਦੇ ਨਾਲ ਪੀੜਤ ਹੈ, ਜਿਹਨੂੰ ਆਪਾਂ ਕਹਿੰਦੇ ਕਿ ਮੁੱਢਲੀ ਸਟੇਜ ਦੇ ਉੱਪਰ ਹੀ ਪਤਾ ਲੱਗ ਜਾਵੇ ਤਾਂ ਜੋ ਸਮਾਂ ਰਹਿੰਦਿਆਂ ਕੈਂਸਰ ਦਾ ਇਲਾਜ ਕੀਤਾ ਜਾ ਸਕੇ, ਕਿਉਂਕਿ ਜੇ ਸ਼ੁਰੂ ਵਿੱਚ ਹੀ ਫੜ ਲਿਆ ਜਾਵੇ ਤਾਂ ਫਿਰ ਇਲਾਜ ਹੋ ਜਾਂਦਾ ਹੈਗਾ। Punjab ਦੇ ਵਿੱਚ ਰੋਜ਼ਾਨਾ ਤਰਤਾਲੀ ਲੋਕ ਕੈਂਸਰ ਦੇ ਨਾਲ ਮਰਦੇ ਆ, ਜਿਨ੍ਹਾਂ ਦੇ ਵਿੱਚੋਂ ਛੱਤੀ ਔਰਤਾਂ ਹੁੰਦੀਆਂ ਨੇ। ਤੇ ਇਸ ਤੋਂ ਇਲਾਵਾ ਹੋਰ ਕਾਫੀ ਕੁਝ ਹੈਗਾ ਇਹਨਾਂ ਦੀ ਸਿਫਤ ਕਰਨ ਦੇ ਵਾਸਤੇ ਆਪਣੇ ਕੋਲ। ਹਾਂ, ਜਦੋਂ ਤੁਸੀਂ ਇਸ ਨਜ਼ਰੀਏ ਤੋਂ ਦੇਖਦੇ ਹੋ ਤਾਂ ਫਿਰ ਸਿਫਤ ਕਰਨੀ ਬਣਦੀ ਹੈ ਔਰ ਸਿਫਤ ਕੀਤੇ ਤੋਂ ਬਿਨਾਂ ਤੁਸੀਂ ਰਹਿ ਵੀ ਨਹੀਂ ਸਕੋਗੇ। ਹੁਣ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਕੁਛ ਉਹ ਜਿਹੜੀਆਂ ਧਿਆਨ ਮੰਗਦੀਆਂ ਨੇ ਵੀ ਸਿੱਖਾਂ ਨੂੰ ਇਹਨਾਂ ਦੇ ਉੱਪਰ ਇਤਰਾਜ਼ ਕਿਉਂ ਹੈ। ਬਹੁਤ ਸਾਰੇ ਸੱਜਣਾਂ ਦੇ ਮਨ 'ਚ ਸਵਾਲ ਹੋ ਸਕਦਾ ਹੈ ਵੀ ਯਾਰ ਜਦੋਂ ਇਹ ਬੰਦਾ ਇੰਨੇ ਵਧੀਆ ਵਧੀਆ ਕਾਰਜ ਕਰਨ ਡਿਆ ਤਾਂ ਫਿਰ ਇਤਰਾਜ਼ ਵਾਲੀ ਗੱਲ ਕੀ ਹੋ ਗਈ, ਇਤਰਾਜ਼ ਤੇ ਹੋਣਾ ਹੀ ਨਹੀਂ ਚਾਹੀਦਾ ਹੈਗਾ, ਫਿਰ ਲੋਕ ਕਾਂਟੇ ਮਾਰ ਮਾਰ ਕੇ ਫੋਟੋਆਂ ਕਿਉਂ ਸ਼ੇਅਰ ਕਰਦੇ ਪਏ ਆ ਫੇਸਬੁੱਕ ਦੇ ਉੱਪਰ। ਹਾਂ, ਉਹਦੇ ਕੁਝ ਕਾਰਨ ਹੈਗੇ ਆ, ਉਹ ਮੈਂ ਤੁਹਾਨੂੰ ਦੱਸਦਾ। ਜਿਵੇਂ ਇਹ ਇਹ ਗੱਲ ਕਹਿ ਰਹੇ ਹੈਗੇ ਆ ਕਿ ਇੱਕ ਇੱਕ ਪਿੰਡ ਦੇ ਵਿੱਚ ਚਾਰ ਚਾਰ ਪੰਜ ਪੰਜ ਗੁਰੂ ਘਰ, ਇਹ ਕਹਿੰਦੇ ਵੀ punjab ਦੇ ਬਾਰਾਂ ਹਜ਼ਾਰ ਸੱਤ ਸੌ ਤਿਰਾਸੀ ਪਿੰਡ ਹੈਗੇ ਆ। ਅੱਛਾ, ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੂੰਗਾ ਕਿ ਤੁਸੀਂ ਮੈਨੂੰ ਦੱਸਿਓ ਇਮਾਨਦਾਰੀ ਦੇ ਨਾਲ, ਕੀ ਤੁਹਾਨੂੰ ਲੱਗਦਾ ਕਿ ਪੂਰੇ punjab ਦੇ ਵਿੱਚ ਜਿੰਨੇ ਪਿੰਡ ਬਾਰਾਂ ਹਜ਼ਾਰ ਸੱਤ ਸੌ ਤਿਰਾਸੀ, ਹਰੇਕ ਪਿੰਡ ਦੇ ਵਿੱਚ ਚਾਰ ਜਾਂ ਪੰਜ ਗੁਰੂ ਘਰ ਹੈਗੇ ਆ? ਦੇਖੋ, ਬਹੁਤ ਸਾਰੇ ਪਿੰਡ ਇੱਦਾਂ ਦੇ ਹੋ ਸਕਦੇ ਆ ਜਿੱਥੇ ਇੱਕ ਤੋਂ ਵਧੇਰੇ ਗੁਰੂ ਘਰ ਹੋਣ। ਤੁਹਾਨੂੰ ਕਈ ਪਿੰਡ ਇੱਦਾਂ ਦੇ ਮਿਲ ਸਕਦੇ ਆ ਜਿੱਥੇ ਇੱਕੋ ਹੀ gurdwara sahib ਹੋਊਗਾ। ਤੁਹਾਨੂੰ ਹੋ ਸਕਦਾ ਪੂਰੇ punjab ਦਾ ਗੇੜਾ ਮਾਰ ਕੇ ਦੇਖੋ, ਤੁਹਾਨੂੰ ਇੱਕ ਪਿੰਡ ਦੇ ਵਿੱਚ ਇੱਕ ਗੁਰੂ ਘਰ ਵੀ, ਇੱਕ ਲਾਗਲਾ ਪਿੰਡ ਜਿਹੜਾ ਹੈਗਾ ਤੁਹਾਨੂੰ ਉੱਥੇ ਸੰਗਤ ਜਾਂਦੀ ਮਿਲੂਗੀ, ਇੱਦਾਂ ਵੀ ਹੈਗਾ ਆ। ਪਰ ਇਹ ਕਹਿੰਦੇ ਕਿ ਬਾਰਾਂ ਹਜ਼ਾਰ ਸੱਤ ਸੌ ਤਿਰਾਸੀ ਪਿੰਡ ਤੇ ਗੁਰੂ ਘਰ ਚਾਰ ਪੰਜ, ਖੈਰ ਇੰਜ ਹੈ ਨਹੀਂ ਹੈ। ਹੁਣ ਇਹ ਗੱਲ ਨਾਲ ਸਵਾਲ ਕਰਦੇ ਆ ਵੀ ਕਹਿੰਦੇ ਤੇ hospital ਹਸਪਤਾਲ ਕਿੰਨੇ ਖੋਲ੍ਹੇ ਆ, ਇੱਦਾਂ ਸਵਾਲ ਕਰਦੇ ਆ।
ਜਦੋਂ ਉਹ ਸਵਾਲ ਕਰਦੇ ਆ, ਲੱਗਦਾ ਵੀ ਬਿਲਕੁਲ ਠੀਕ ਗੱਲ ਕਰਨ ਡਏ ਹੈਗੇ ਆ, ਪਰ ਤੁਹਾਨੂੰ ਉਦੋਂ ਲੱਗੂਗਾ ਵੀ ਨਹੀਂ ਯਾਰ, ਠੀਕ ਨਹੀਂ ਗੱਲ ਕਰ ਰਹੇ ਹੈਗੇ ਇਹ। ਜਦੋਂ ਹੁਣ ਮੈਂ ਅਗਲੀ ਗੱਲ ਤੁਹਾਨੂੰ ਬੋਲ ਕੇ ਦੱਸਣ ਲੱਗਾ, ਗੁਰੂ ਘਰਾਂ ਨੂੰ ਹੀ ਟਾਰਗੇਟ ਕਿਉਂ ਕਰਦੇ ਆ? ਮੰਦਰ ਵੀ ਹੈਗੇ ਆ ਇਸ ਧਰਤੀ ਦੇ ਉੱਪਰ, ਉਹਨਾਂ ਨੂੰ ਕਿਉਂ ਨੂੰ ਟਾਰਗੇਟ ਕਰਦੇ ਹੈਗੇ ਇਹ ਇਸ ਤਰੀਕੇ ਦੇ ਨਾਲ ਵੀ ਇੱਕ ਇੱਕ ਮੰਦਰ ਜਿਹੜਾ ਹੈਗਾ ਇੱਕ ਇੱਕ ਨਗਰ ਦੇ ਵਿੱਚ, ਗਲੀਆਂ ਮੁਹੱਲਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕਿੰਨੇ ਮੰਦਰ ਹੈਗੇ ਆ, ਔਰ ਇੱਕ ਇੱਕ ਜਿਹੜਾ ਮੰਦਰ ਹੈਗਾ, ਇਸ ਇੱਕ ਇੱਕ ਮੰਦਰ ਦੇ ਅੰਦਰ ਵੀ ਕਿੰਨੇ ਕਿੰਨੇ ਮੰਦਰ, ਕਿਉਂਕਿ ਉੱਥੇ ਅਲੱਗ-ਅਲੱਗ ਭਗਵਾਨ ਜਿੱਦਾਂ ਮੂਰਤੀਆਂ ਬਣੀਆਂ ਹੁੰਦੀਆਂ ਨੇ, ਅਲੱਗ-ਅਲੱਗ ਭਗਵਾਨ ਦਾ ਅਲੱਗ-ਅਲੱਗ ਮੰਦਰ, ਮੰਦਰ ਦੇ ਅੰਦਰ ਵੀ ਉਹਨਾਂ ਦੇ ਬਾਰੇ ਨਹੀਂ ਗੱਲ ਕਰਦੇ ਹੈਗੇ ਇਹ ਵੀ ਉਹਨਾਂ ਨੇ ਇੰਨੇ ਕਿਉਂ ਬਣਾਏ ਹੋਏ ਆ, ਇਹ ਗੁਰੂ ਘਰ ਹੀ ਇਹਨਾਂ ਨੂੰ ਕਿਉਂ ਚੁੱਭਦੇ ਪਏ ਹੈਗੇ ਆ। ਇਹ ਇੱਕ ਸਵਾਲ ਹੈਗਾ। ਸ਼ਾਇਦ ਹੁਣ ਤੁਹਾਨੂੰ ਥੋੜ੍ਹਾ ਜਿਹਾ ਲੱਗੂਗਾ ਕਿ ਹਾਂ ਯਾਰ, ਇਹ ਤਾਂ ਗੱਲ ਬਣਦੀ ਆ ਵੀ gurdwara sahib ਨੂੰ ਟਾਰਗੇਟ। ਅਗਲੀ ਗੱਲ, ਇਹ ਜਦੋਂ ਟਾਰਗੇਟ ਕਰਦੇ ਆ ਗੁਰੂ ਘਰਾਂ ਨੂੰ ਤਾਂ ਉਸ ਵੇਲੇ ਇਹ ਸ਼ਾਇਦ ਇਹ ਭੁੱਲ ਜਾਂਦੇ ਹੈਗੇ ਆ ਵੀ, ਜਾਂ ਆਮ ਲੋਕ ਵੀ ਕਈ ਵਾਰ ਜਦੋਂ ਉਹ ਆਮ ਲੋਕ ਇਹਨਾਂ ਨੂੰ ਖਰਾ ਸਮਝਣ ਲੱਗ ਪੈਂਦੇ ਹੋਣਗੇ, ਯਾਰ ਬਹੁਤ ਵਧੀਆ, ਬੜੀ ਪਾਏਦਾਰ ਗੱਲ ਕੀਤੀ ਆ। ਹੁਣ ਮੈਂ ਤੁਹਾਨੂੰ ਦੱਸਦਾ ਪਾਏਦਾਰੀ ਵਾਲੀ ਗੱਲ ਦੀ ਵਕਤ ਕਿੰਨੀ ਕੁ ਹੈਗੀ ਆ। ਤੁਸੀਂ ਮੈਨੂੰ ਦੱਸੋ ਕਿ hospital ਖੋਲ੍ਹਣ ਦੀ ਜ਼ਿੰਮੇਵਾਰੀ ਕਿਹਦੀ ਹੈਗੀ ਆ? ਪੜ੍ਹੋ ਭਾਰਤ ਦਾ ਸੰਵਿਧਾਨ, ਉੱਥੇ ਲਿਖਿਆ ਹੋਇਆ ਕਿ ਭਾਵੇਂ ਜਿਸ ਮਰਜ਼ੀ ਪਾਰਟੀ ਦੀ ਸਰਕਾਰ ਹੋਵੇ, ਭਾਰਤ ਦੇਸ਼ ਦੇ ਦੀ ਸਰਕਾਰ ਨੂੰ ਆਪਣੇ ਮੁਲਕ ਦੇ ਨਾਗਰਿਕਾਂ ਨੂੰ ਰੋਟੀ, ਕੱਪੜਾ, ਮਕਾਨ, health, ਐਜੂਕੇਸ਼ਨ ਮੁਹੱਈਆ ਕਰਵਾਉਣਾ ਸਰਕਾਰਾਂ ਦੀ ਮੁੱਢਲੀ ਡਿਊਟੀ ਹੈ, ਮੁੱਢਲਾ ਫਰਜ਼ ਬਣਦਾ। Hospital, ਹਸਪਤਾਲ ਬਣਾਉਣੇ ਸਰਕਾਰਾਂ ਦੇ ਕੰਮ ਨੇ। ਇਹ ਇਹ ਵੀ ਗੱਲ ਕਹਿੰਦੇ ਹੈਗੇ ਆ, ਕਹਿੰਦੇ ਵਿਦੇਸ਼ਾਂ ਦੀ ਆਪਣੀ ਗੱਲ ਕਰਦੇ ਆ ਵੀ ਮੈਂ ਯੂਕੇ ਰਹਿੰਦਾ ਜਿੱਦਾਂ, ਵੀ ਉੱਥੇ ਕਹਿੰਦੇ, ਉੱਥੇ ਤਾਂ ਕਹਿੰਦੇ ਧਾਰਮਿਕ ਸਥਾਨ ਘੱਟ, ਉੱਥੇ ਤੇ hospital ਬਹੁਤ ਜ਼ਿਆਦਾ ਹੈਗੇ ਆ, ਉੱਥੇ ਬੜੀ ਕੇਅਰ ਹੁੰਦੀ ਹੈ। ਮੈਂ ਇਹਨਾਂ ਨੂੰ ਸਵਾਲ ਕਰਨਾ ਚਾਹੁੰਦਾ ਹੈਗਾ, ਜਿਹੜੇ ਉੱਥੇ ਹਸਪਤਾਲ ਬਣਾਏ ਹੋਏ ਨੇ ਧਾਲੀਵਾਲ ਸਾਹਿਬ, ਉਹ ਕਿਹਨਾਂ ਨੇ ਬਣਾਏ ਹੋਏ ਨੇ? ਕੀ ਉਹ ਸਿੱਖਾਂ ਨੇ ਬਣਾਏ ਨੇ? ਕੀ ਉਹ ਈਸਾਈਆਂ ਨੇ ਬਣਾਏ ਨੇ? ਕੀ ਉਹ ਹਿੰਦੂਆਂ ਨੇ ਬਣਾਏ ਨੇ ਜਾਂ ਕਿਸੇ ਹੋਰ ਧਾਰਮਿਕ ਲੋਕਾਂ ਨੇ ਬਣਾਏ ਨੇ? ਉਹ hospital ਬਣਾਏ ਨੇ ਉੱਥੋਂ ਦੀਆਂ ਸਰਕਾਰਾਂ ਨੇ। ਜਦੋਂ ਤੁਸੀਂ ਉਹਨਾਂ ਬਾਰੇ ਗੱਲ ਕਰਦੇ ਹੋ, ਉਹਨਾਂ ਦੀ ਤਾਰੀਫ ਕਰਨ ਲੱਗੇ ਆ, ਉਸ ਵੇਲੇ ਤੁਸੀਂ ਸਰਕਾਰਾਂ ਲਫ਼ਜ਼ ਛੱਡ ਜਾਂਦੇ ਹੋ। ਉਸ ਵੇਲੇ ਤੁਸੀਂ ਇਹ ਨਹੀਂ ਕਹਿੰਦੇ ਕਿ ਉੱਥੋਂ ਦੀਆਂ ਸਰਕਾਰਾਂ ਨੇ ਬਣਾਏ ਨੇ। ਜੇ ਉੱਥੋਂ ਦੀਆਂ ਸਰਕਾਰਾਂ ਨੇ ਬਣਾਏ ਨੇ ਧਾਲੀਵਾਲ ਸਾਹਿਬ, ਜਿੱਥੋਂ ਦੀ ਤੁਹਾਡੇ ਕੋਲ ਸਿਟੀਜ਼ਨਸ਼ਿਪ ਹੈਗੀ ਆ, ਤਾਂ ਫਿਰ ਇੱਥੇ punjab ਜਾਂ ਇੱਥੇ ਭਾਰਤ ਦੇ ਵਿੱਚ ਇੱਥੋਂ ਦੀਆਂ ਸਰਕਾਰਾਂ ਨੂੰ ਟਾਰਗੇਟ ਕਰੋ ਨਾ। ਫਿਰ ਤੁਸੀਂ ਤੁਸੀਂ ਉਹਨਾਂ ਨੂੰ ਕਹੋ ਕਿ ਉੱਥੇ ਇੱਦਾਂ ਆ ਤੇ ਤੁਸੀਂ ਆਪਣੇ ਮੁਲਕ ਦੇ ਨਾਗਰਿਕਾਂ ਨੂੰ hospital ਕਿਉਂ ਨਹੀਂ ਦੇ ਸਕੇ? ਉਹਨਾਂ ਨੂੰ ਤੁਸੀਂ ਕਹੋ। ਸਿੱਖਾਂ ਨੂੰ ਟਾਰਗੇਟ ਕਰਨ ਡਏ ਜੋ ਔਰ ਗੁਰੂ ਘਰਾਂ ਨੂੰ ਤੁਸੀਂ ਟਾਰਗੇਟ ਕਰਨ, ਸਿੱਖਾਂ ਦੇ ਕੋਲ ਭਲਾ ਕੋਈ ਰਾਜ ਪ੍ਰਬੰਧ ਹੈਗਾ? ਜੇ ਤਾਂ ਸਿੱਖਾਂ ਦੇ ਕੋਲ ਰਾਜ ਹੋਵੇ, ਜੇ ਤਾਂ ਸਿੱਖਾਂ ਦਾ ਖਾ ਹੁਣ ਦੇਖੋ ਮਹਾਰਾਜਾ ਰਣਜੀਤ ਸਿੰਘ ਜੀ ਵਾਲਾ ਰਾਜ ਭਾਗ, ਉਸ ਰਾਜ ਦੇ ਵਿੱਚ hospital ਵੀ ਸੀਗੇ, ਉਸ ਰਾਜ ਦੇ ਵਿੱਚ ਗੁਰੂ ਘਰ ਵੀ ਸੀਗੇ, ਉਸ ਰਾਜ ਦੇ ਵਿੱਚ ਸਾਰਾ। ਹੁਣ ਜੇ ਤਾਂ ਸਿੱਖਾਂ ਦੇ ਕੋਲ ਅੱਜ ਵੀ ਤਾਕਤ ਹੋਵੇ, ਸਿੱਖਾਂ ਦੇ ਤਾਂ ਰਾਜ ਭਾਗ ਜਾਂਦੇ ਲੱਗੇ ਨਾ, ਸਿੱਖਾਂ ਦੇ ਰਾਜ ਭਾਗ ਜਾਂਦੇ ਲੱਗੇ। ਸਿੱਖ ਮੁੜ ਉਹ ਜਿਹੜੇ ਵਧੀਆ ਰਾਜ ਪ੍ਰਬੰਧ ਸੀਗੇ ਉਹਦੀ ਪ੍ਰਾਪਤੀ ਦੇ ਵਾਸਤੇ ਜਦੋਜਹਿਦ ਕਰਦੇ ਪਏ ਐ। ਜਾਂ ਤਾਂ ਤੁਸੀਂ ਫਿਰ ਤਾਂ ਸਵਾਦ ਆ ਗੱਲ ਦਾ ਵੀ ਤੁਸੀਂ ਜਿਹੜੇ ਜਦੋਜਹਿਦ ਕਰਨ ਵਾਲੇ ਸਿੱਖ ਵਾ, ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਭੁਗਤੋ। ਤੁਸੀਂ ਕਹੋ ਇਹ ਗੱਲ ਵੀ ਜਦੋਂ ਖਾਲਸੇ ਕੇ ਆਪਦੇ ਰਾਜ ਹੁੰਦੇ ਸੀਗੇ, ਉਸ ਵੇਲੇ ਖਾਲਸੇ ਨੇ ਵਧੀਆ ਰਾਜ ਪ੍ਰਬੰਧ ਦਿੱਤੇ ਆ, ਉਸ ਵੇਲੇ ਲੋਕ ਖੁਸ਼ਹਾਲ ਸੀਗੇ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਖਾਲਸੇ ਦਾ ਸਾਥ ਦਿਓ, ਖਾਸ ਕਰਕੇ ਉਹਨਾਂ ਸਿੱਖਾਂ ਦਾ ਜਿਹੜੇ ਸੰਘਰਸ਼ ਕਰਦੇ ਪਏ ਆ ਮੁੜ ਆਪਣੇ ਰਾਜ ਦੀ ਬਹਾਲੀ ਦੇ ਵਾਸਤੇ। ਜਾਂ ਤਾਂ ਫਿਰ ਤੁਸੀਂ ਐਵੇਂ ਕਹੋ, ਫੇਰ ਤੁਸੀਂ ਸ਼ੋਭਦੇ ਆ ਇਹ ਗੱਲ ਕਰਦੇ, ਗੁਰੂ ਘਰਾਂ ਨੂੰ ਟਾਰਗੇਟ ਕਰੀ ਜਾਣ ਡੇ ਜੋ, ਇਹ ਗੱਲ ਬਣਦੀ ਨਹੀਂ ਹੈਗੀ। ਹਸਪਤਾਲ ਬਣਾਉਣਾ ਸਰਕਾਰਾਂ ਦਾ ਕੰਮ ਆ। ਜੇ ਸਿੱਖਾਂ ਨੇ ਹੀ ਹਸਪਤਾਲ ਬਣਾਉਣੇ ਆ, ਸਿੱਖਾਂ ਨੇ ਹੀ ਸਕੂਲ ਬਣਾਉਣੇ ਆ, ਜੇ ਸਿੱਖਾਂ ਨੇ ਹੀ ਸਾਰਾ ਕੁਝ ਕਰਨਾ, ਤਾਂ ਫਿਰ ਤੁਸੀਂ ਆਪ ਸਗੋਂ ਇਹ ਗੱਲ ਕਹੋ ਕਿ ਲੋਕੋ ਸਿੱਖਾਂ ਨੇ ਕਰਨਾ ਸਾਰਾ ਕੁਝ, ਮੈਂ ਵੀ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹਾਂ। ਭਾਵੇਂ ਉਹ ਕਹਿੰਦੇ ਆ, ਕਹਿੰਦੇ ਅਸੀਂ ਕਹਿੰਦੇ ਮੈਨੂੰ ਸਿੱਖ ਸਮਝਦੇ ਹੀ ਨਹੀਂ, ਕਹਿੰਦੇ ਇਹ ਕਹਿੰਦੇ ਇੱਦਾਂ। ਉਹਨਾਂ ਦੇ ਕਹਿਣ ਦਾ ਭਾਵ ਇਹ ਹੈ ਕਿ ਮੈਂ ਬਹੁਤ ਵਧੀਆ ਸਿੱਖ ਹੈਗਾ। ਜੇ ਤੁਸੀਂ ਵੀ ਸਿੱਖ ਹੈਗੇ ਆ, ਠੀਕ ਆ, ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹੈਗੇ ਹੋ, ਤਾਂ ਤੁਸੀਂ ਸਗੋਂ ਇਹ ਗੱਲ ਆਖੋ ਵੀ ਅਸੀਂ ਸਿੱਖ ਪਰਿਵਾਰਾਂ ਵਾਲੇ ਅਸੀਂ hospital ਖੋਲ੍ਹ ਰਹੇ ਹਾਂ, ਸਿੱਖ ਜਦੋਜਹਿਦ ਕਰਨ ਡਏ ਨੇ। ਲੋਕਾਂ ਨੂੰ ਤੁਸੀਂ ਸਗੋਂ ਇਹ ਗੱਲ ਕਹੋ, ਪ੍ਰੇਰਨਾ ਦਿਓ ਲੋਕਾਂ ਨੂੰ ਕਿ ਜਿਨ੍ਹਾਂ ਸਿੱਖਾਂ ਦੇ ਹੱਥ 'ਚ ਪਹਿਲਾਂ ਰਾਜ ਪ੍ਰਬੰਧ ਕਦੀ ਹੁੰਦੇ ਸੀਗੇ, ਮੁੜ ਉਹਨਾਂ ਦੇ ਹੱਥਾਂ 'ਚ ਰਾਜ ਪ੍ਰਬੰਧ ਦੇ ਦਿਓ। ਇਹਨਾਂ ਲੋਕਾਂ ਨੂੰ ਵੋਟਾਂ ਪਾ ਪਾ ਕੇ ਨਾ ਜਿਤਾਇਆ ਕਰੋ, ਖੜੋ ਉਹਨਾਂ ਦੇ ਨਾਲ। ਇੱਦਾਂ ਕਹੋ ਤੁਸੀਂ, ਲੋਕਾਂ ਨੂੰ ਪ੍ਰੇਰਿਤ ਕਰੋ। ਸਗੋਂ ਤੁਸੀਂ ਉਹਨਾਂ ਹਾਕਮਾਂ ਦੇ ਖਿਲਾਫ ਤਾਂ ਕੁਝ ਬੋਲਦੇ ਨਹੀਂ ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਇਸ ਕਰਕੇ ਜਿਤਾਇਆ ਸੀਗਾ ਕਿ ਤੁਸੀਂ ਰਾਜ ਕਰੋ ਤੇ ਸਾਨੂੰ ਵਧੀਆ ਰਾਜ ਪ੍ਰਬੰਧ ਦਿਓ। ਨਾਲ ਇੱਕ ਗੱਲ ਹੋਰ ਕਹਿੰਦੇ ਆ, ਜਦੋਂ ਪੱਤਰਕਾਰ ਸਵਾਲ ਕਰਦਾ, ਉਹ ਕਹਿੰਦਾ ਕਿ ਜਿਹੜੇ ਪੰਜਾਬ ਦੇ ਲੀਡਰ ਵਾ ਨਾ, ਇਹਨਾਂ ਨੂੰ ਤੇ ਮੈਂ ਨਹੀਂ ਬੁਲਾਉਂਦਾ, ਕਹਿੰਦੇ ਮੈਂ ਦਿੱਲੀ ਵਾਲੇ ਸੱਦਦਾ। ਕਹਿੰਦੇ ਮੈਂ ਜਦੋਂ ਆਪਣੇ hospital, ਜਦੋਂ ਉੱਥੇ ਪ੍ਰੋਗਰਾਮ ਸਾਰਾ ਹੋਇਆ, ਦਿੱਲੀ ਵਾਲਿਆਂ ਨੂੰ ਸੱਦਦਾ। ਤੇ ਦਿੱਲੀ ਵਾਲਿਆਂ ਵਿੱਚੋਂ ਸੱਦਿਆ ਜਿਹਨਾਂ ਨੂੰ, ਇੱਕ ਦਾ ਤਾਂ ਇਹਨਾਂ ਨੇ ਬੜਾ ਬੜੀ ਰੱਜਵੀਂ ਤਾਰੀਫ ਵੀ ਕੀਤੀ ਹੈਗੀ ਆ, ਲਾਲਪੁਰਾ। ਲਾਲਪੁਰੇ ਹੋਰਾਂ ਦੀ ਜਦੋਂ ਇਹਨਾਂ ਨੇ ਤਾਰੀਫ ਕੀਤੀ ਆ, ਤੇ ਲਾਲਪੁਰਾ ਕੌਣ ਭਲਾ? ਜਿਹੜੇ ਕਿ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਹੈਗੇ ਆ ਲਾਲਪੁਰਾ, ਉਹਨਾਂ ਦੀ ਤਾਰੀਫ ਕਰਦੇ ਪਏ ਹੈਗੇ ਆ ਔਰ ਉਹ ਇਹਨਾਂ ਦੇ ਪ੍ਰੋਗਰਾਮ ਦੇ ਵਿੱਚ ਆਉਂਦੇ ਵੀ ਹੈਗੇ ਆ। ਹੁਣ ਲਾਲਪੁਰਾ ਭਾਰਤ ਦੀਆਂ ਘੱਟ ਗਿਣਤੀ ਕੌਮਾਂ, ਸਿੱਖ ਕੌਮ, ਭਾਜਪਾ ਦੇ ਨਾਲ ਸੰਬੰਧਿਤ ਹੈਗੇ ਆ। ਨਰਿੰਦਰ ਮੋਦੀ ਹੋਰਾਂ ਦੀਆਂ ਉਹ ਤਾਰੀਫਾਂ ਕਰਦੇ ਹੀ ਨਹੀਂ ਥੱਕਦੇ ਹੈਗੇ ਲਾਲਪੁਰਾ ਜੀ। ਔਰ ਸਿੱਖਾਂ ਦੀ ਨਸਲਕੁਸ਼ੀ ਕਰਨ ਵਾਲਿਆਂ ਦੇ ਖਿਲਾਫ ਕਦੀ ਆਪਣੀ ਜ਼ੁਬਾਨ ਦੇ ਵਿੱਚੋਂ ਕੁਝ ਵੀ ਨਹੀਂ ਬੋਲਦੇ ਹੈਗੇ। ਸਜ਼ਾਵਾਂ ਪੂਰੀਆਂ ਕਰ ਚੁੱਕੇ, ਆਪਣੇ ਹੱਕਾਂ ਦੀ ਖਾਤਰ ਸੰਘਰਸ਼ ਕਰਨ ਵਾਲਿਆਂ ਦੇ ਹੱਕ ਦੇ ਵਿੱਚ ਕਦੇ ਨਹੀਂ ਬੋਲਦੇ। ਸਿੱਖਾਂ ਦੇ ਅਕਸ ਨੂੰ ਢਾਹ ਲਾਈ ਜਾਂਦੀ ਆ, ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੇ ਉੱਦਾਂ ਉਹ, ਤਾਂ ਉਸ ਵੇਲੇ ਕੁਝ ਨਹੀਂ ਬੋਲਦੇ ਹੈਗੇ। ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ, ਕੁਝ ਨਹੀਂ ਬੋਲਦੇ ਹੈਗੇ ਇਹ, ਉਹਨਾਂ ਨੂੰ ਬੁਲਾਉਂਦੇ ਹੈਗੇ ਆ।
ਉਹ ਖਰੇ ਲੱਗਦੇ ਆ ਇਹਨਾਂ ਨੂੰ। ਹੁਣ ਇਹ ਤੋਂ ਵੀ ਤੁਸੀਂ ਅੰਦਾਜ਼ਾ ਲਾ ਲਓ ਵੀ ਜੇ ਇਹ ਉਹਨਾਂ ਨੂੰ ਬੁਲਾਉਂਦੇ ਆ ਦਿੱਲੀ ਵਾਲਿਆਂ ਨੂੰ, ਉਹਨਾਂ ਦੇ ਨਾਲ ਇਹਨਾਂ ਦੀ ਵਧੀਆ ਸਾਂਝ-ਬਾਂਝ ਹੈਗੀ ਆ ਜੇ, ਤਾਂ ਫਿਰ dr kulwant singh dhaliwal ਹੋਰਾਂ ਦੇ ਇਰਾਦੇ ਕੀ ਹੋਣਗੇ ਭਲਾ? ਭਾਜਪਾ ਦੇ ਨਾਲ ਬੜੇ ਵਧੀਆ ਰਿਲੇਸ਼ਨ, ਭਾਜਪਾ ਦੇ ਹੱਕ ਦੇ ਵਿੱਚ ਹੀ ਬੋਲਦੇ ਆ। ਨਰਿੰਦਰ ਮੋਦੀ ਹੋਰਾਂ ਦੇ ਬਾਰੇ ਤਾਂ ਮੈਂ ਕਹਿੰਦਾ ਉਹ ਕਹਿੰਦੇ ਵੀ ਇਹਨਾਂ ਤੋਂ ਵਧੀਆ ਕੋਈ ਹੈ ਹੀ ਨਹੀਂ ਹੈ। ਲਾਲਪੁਰਾ ਜੀ ਦੀ ਗੱਲ ਕਰਨ ਡਿਆ, ਔਰ ਉਹਨਾਂ ਦੇ ਨਾਲ ਇਹਨਾਂ ਦੀਆਂ ਬੜੀਆਂ ਵਧੀਆ ਸਾਂਝਾਂ ਆ। ਉਹਨਾਂ ਨੂੰ ਕਹਿੰਦੇ ਮੈਂ ਸੱਦਦਾ, ਕਹਿੰਦੇ ਜਦੋਂ ਆਪਾਂ ਮੱਥਾ ਮੱਥਾ ਟੇਕਦੇ ਆ ਉੱਥੇ ਗੋਲਕ ਪਈ ਹੈ, ਗੋਲਕ ਦੇ ਉੱਪਰ ਵੀ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਇਤਰਾਜ਼ ਹੈਗਾ ਆ। ਹਾਂ, ਵਿੱਚ ਵਿੱਚ ਜਦੋਂ ਗੱਲ ਕਰਦੇ ਆ ਨਾ, ਤੁਹਾਨੂੰ ਉਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਇੱਦਾਂ ਲੱਗਣਗੀਆਂ ਕਿ ਆਹ ਗੱਲਾਂ ਤੇ ਬਹੁਤ ਜ਼ਿਆਦਾ ਵਧੀਆ ਹੈਗੀਆਂ ਨੇ। ਠੀਕ ਹੈ, ਕੁਛ ਗੱਲਾਂ ਬਹੁਤ ਵਧੀਆ ਹੈਗੀਆਂ ਨੇ, ਵਧੀਆ ਗੱਲਾਂ ਵਧੀਆ ਹੀ ਹੁੰਦੀਆਂ ਨੇ, ਪਰ ਕਈ ਵਾਰ ਇਹ ਹੁੰਦਾ ਹੈਗਾ ਕਿ ਵਧੀਆ ਗੱਲਾਂ ਕਰਨ ਵਾਲਾ ਜਿਹੜਾ ਕੋਈ ਮਨੁੱਖ ਹੁੰਦਾ ਹੈਗਾ ਆ, ਉਹ ਕਰ ਕੀ ਰਿਹਾ ਹੈਗਾ? ਮੁੱਖ ਰੂਪ ਦੇ ਵਿੱਚ ਤੁਹਾਡੇ ਗੁਰੂ ਘਰਾਂ ਨੂੰ ਟਾਰਗੇਟ ਕਰੀ ਜਾਣ ਡਿਆ, ਸਿੱਖਾਂ ਨੂੰ ਟਾਰਗੇਟ ਕਰੀ ਜਾਣ ਡਿਆ। ਜਿਹੜਾ ਪੱਤਰਕਾਰ ਇੰਟਰਵਿਊ ਕਰਨ ਡਿਆ ਹੈਗਾ ਉਹਦੇ ਹੀ ਦੁਆਲੇ ਹੋਇਆ, ਬੋਡੀ ਲੈਂਗੁਏਜ ਦੇਖਣ ਵਾਲੀ ਹੈ, ਜਿਹੜੀ ਭਾਸ਼ਾ ਆ ਉਹ ਵੇਖਣ ਵਾਲੀ ਆ। ਪੱਤਰਕਾਰ ਯਾਰ ਤੁਹਾਡੇ ਨਾਲ ਇੰਟਰਵਿਊ ਕਰ ਰਿਹਾ ਹੈਗਾ, ਉਹਨੂੰ ਤੂੰ ਤੂੰ ਕਰਕੇ ਮਤਲਬ ਖੈਰ ਚਲੋ, ਉਹ ਹੁਣ ਜਿਹੜੀ ਵਧੀਆ ਗੱਲ ਹੈਗੀ ਆ ਉਸ ਵੇਲੇ ਫਿਰ ਉਹਦੀ ਬੁੱਕਤ ਨਹੀਂ ਰਹਿ ਜਾਂਦੀ ਹੈਗੀ ਕੋਈ ਵੀ। ਉਹ ਕਹਿੰਦੇ ਵੀ ਗੁਰੂ ਘਰ ਨੂੰ ਛੱਡ ਕੇ ਸਿੱਖ ਸਿਰਸੇ ਤੁਰੇ ਜਾਂਦੇ ਆ, ਕਦੀ ਬਿਆਸ ਵਾਲੇ ਦੇ ਚੱਲ ਜਾਂਦੇ ਆ, ਕਦੀ ਹੋਰ ਕਿਸੇ ਦੇਹਧਾਰੀ ਦੇ ਗੁਰੂ ਚੱਲ ਜਾਂਦੇ ਆ। ਕਹਿੰਦਾ ਵੀ ਜਦੋਂ ਕਿ ਚਾਹੀਦਾ ਤਾਂ ਨਹੀਂ ਸੀਗਾ, ਚਾਹੀਦਾ ਤਾਂ ਇਹ ਸੀਗਾ ਕਿ ਆਪਣੇ ਗੁਰੂ ਦਾ ਦਰ ਛੱਡ ਕੇ ਕਿਧਰੇ ਹੋਰ ਨਾ ਜਾਂਦੇ। ਬਹੁਤ ਵਧੀਆ ਗੱਲ ਲੱਗਦੀ ਹੈ ਜੀ। ਫਿਰ ਗੱਲ ਹੋਈ, ਗੱਲ ਵਧੀਆ ਹੁੰਦੀ ਹੈ, ਪਰ ਤੁਸੀਂ ਆ ਜਾ ਕੇ ਸਾਰੇ ਕਾਸੇ ਨੂੰ ਫਿਰ ਕਿੱਥੇ ਭੁਗਤਾਉਣ ਡਏ ਹੁੰਦੇ ਆ, ਗੁਰੂ ਘਰਾਂ ਨੂੰ ਟਾਰਗੇਟ ਕਰਨ ਡਏ ਹੁੰਦੇ ਹੋ। ਇਹ ਜਿਹੜੀ ਚੰਗੀ ਗੱਲ ਹੈਗੀ, ਆਪ ਹੀ ਕਹਿੰਦੇ ਛੱਡ ਕੇ ਜਾਣਾ ਨਹੀਂ ਚਾਹੀਦਾ ਕਿਤੇ। ਹੁਣ ਜਿਸ ਚੀਜ਼ ਨੂੰ ਛੱਡ ਕੇ ਨਹੀਂ ਕਿਤੇ ਜਾਣਾ ਹੈਗਾ, ਉਹਦੇ ਹੀ ਤੁਸੀਂ ਕਹਿੰਦੇ ਪਏ ਨਹੀਂ ਇਹਨਾਂ ਦੀ ਗਿਣਤੀ ਨਹੀਂ ਹੋਣੀ ਚਾਹੀਦੀ ਇੰਨੀ, ਇਹਨਾਂ ਦੀ ਗਿਣਤੀ ਦੀ ਜਗ੍ਹਾ ਦੇ ਉੱਪਰ ਹਸਪਤਾਲ ਹੋਣੇ ਚਾਹੀਦੇ ਆ। ਔਰ ਗੁਰੂ ਘਰਾਂ ਦੇ ਵਿੱਚ ਪਈ ਹੋਈ ਗੋਲਕ ਦੇ ਉੱਤੇ ਜਦੋਂ ਕਿੰਤੂ ਪਰੰਤੂ ਕਰਦੇ ਆ, ਤਾਂ ਗੋਲਕ ਦੇ ਨਾਲ ਜਿਹੜੇ ਬਹੁਤ ਖਰੇ ਖਰੇ ਕਾਰਜ ਜਿੰਨੇ ਕੁ ਹੁੰਦੇ ਵੀ ਹੈਗੇ ਆ, ਹਾਲਾਂਕਿ ਆਪਾਂ ਮੰਨਦੇ ਆ ਬਹੁਤ ਸਾਰੀਆਂ ਗਿਰਾਵਟਾਂ ਆ ਗਈਆਂ, ਬੜੀਆਂ ਕਮੀਆਂ ਹੈਗੀਆਂ ਨੇ, ਪਰ ਕਮੀਆਂ ਕਿਹਦੀ ਬਦੌਲਤ ਹੈਗੀਆਂ ਨੇ? ਆਪਾਂ ਇਹ ਵੀ ਗੱਲ ਕਰਦੇ ਹਾਂ ਕਿ ਜਿਹੜੇ ਮੁੱਖ ਮੁਖੀ ਹੁੰਦੇ ਹੈਗੇ ਆ, ਉਹਨਾਂ ਦੇ ਹੱਥ ਵੱਸ ਜਿੰਨਾ ਕੁ ਹੁੰਦਾ ਹੈਗਾ ਉਹ ਓਨਾ ਕੁ ਤੇ ਆਪਣੇ ਆਪ ਨੂੰ ਠੀਕ ਰੱਖ ਲੈਣ, ਹੈ ਨਾ। ਪਰ ਉਹਦੇ ਵਿੱਚ ਵੀ ਗੱਲ ਇਹ ਹੁੰਦੀ ਹੈ ਭਈ ਤੁਹਾਡੇ ਉੱਪਰ ਰਾਜ ਕਰਨ ਵਾਲੀਆਂ ਤਾਕਤਾਂ ਤੁਹਾਨੂੰ ਕੁਝ ਖਰਾ ਖਰਾ ਕਰਨ ਹੀ ਨਹੀਂ ਦਿੰਦੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗੋਲਕ ਦੀ ਗੱਲ ਕਰ ਲੈਂਦੇ ਹਾਂ ਜਿਹਦੀ ਇਹ ਗੱਲ ਕਰਦੇ ਹੈਗੇ ਆ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਿਹਨੇ ਕਰਵਾਉਣੀਆਂ ਭਲਾ? ਉਹਨਾਂ ਨੇ ਕਰਵਾਉਣੀਆਂ ਧਾਲੀਵਾਲ ਸਾਹਿਬ, ਜਿਨ੍ਹਾਂ ਦਿੱਲੀ ਵਾਲਿਆਂ ਨੂੰ ਤੁਸੀਂ ਕਹਿੰਦੇ ਕਿ ਮੈਂ ਉਹਨਾਂ ਨੂੰ ਸਾਦਾ, ਦਿੱਲੀ ਵਾਲਿਆਂ ਨੂੰ, punjab ਵਾਲਿਆਂ ਨੂੰ ਮੈਂ ਸਾਦਾ। ਹੁਣ ਦਿੱਲੀ ਵਾਲੇ, ਕੇਂਦਰ ਵਾਲੇ, ਉਹ ਤੇ ਚੋਣਾਂ ਹੀ ਨਹੀਂ ਕਰਾਉਂਦੇ ਹੈਗੇ। ਹੁਣ ਜਦੋਂ ਚੋਣਾਂ ਨਹੀਂ ਕਰਾਉਂਦੇ, ਜਿਹੜੀ ਧਿਰ ਉੱਥੇ ਕਾਬਜ਼ ਹੈਗੀ ਆ, ਉਹਨਾਂ ਦੇ ਕੋਲ ਪ੍ਰਬੰਧ ਚਲਾਉਣ ਦਾ ਹੱਕ ਕੋਈ ਨਹੀਂ ਹੈਗਾ, ਕਿਉਂਕਿ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਥੋੜ੍ਹੀ ਹੈਗੇ। ਇਲੈਕਸ਼ਨ ਹੋਣੇ ਸੀ ਪੰਜ ਵਰਿਆਂ ਬਾਅਦ, ਹੁੰਦੇ ਹੀ ਨਹੀਂ ਪਏ ਇਲੈਕਸ਼ਨ। ਹੁਣ ਉਹ ਗੋਲਕ ਦੀ ਆਪਣੇ ਤਰੀਕੇ ਨਾਲ ਵਰਤੋਂ ਕਰਦੇ ਹੈਗੇ ਆ। ਤੁਸੀਂ ਕਹੋ ਇਹ ਗੱਲ ਵੀ ਜਿਹੜੇ ਉੱਥੇ ਬੰਦੇ ਕਾਬਜ਼ ਹੈਗੇ ਆ, ਸਾਬਤ ਸੂਰਤ ਹੈਗੇ ਆ, ਉਹ ਸਿੱਖੀ ਸਰੂਪ ਦੇ ਵਿੱਚ ਹੈਗੇ ਆ, ਪਰ ਖਾਲਸਾ ਜੱਦੋ-ਜਹਿਦ ਕਰਨ ਡਿਆ। ਕਹੋ ਉਹਨਾਂ ਨੂੰ, ਦਿੱਲੀ ਵਾਲਿਆਂ ਨੂੰ, ਸਰਕਾਰਾਂ ਨੂੰ ਕਹੋ ਵੀ ਤੁਸੀਂ ਇਲੈਕਸ਼ਨ ਕਿਉਂ ਨਹੀਂ ਕਰਵਾਉਂਦੇ ਬਈ, ਤਾਂ ਜੋ ਜਿਹੜੇ ਗਲਤ ਹੱਥ ਹੈਗੇ ਆ ਉਹਨਾਂ ਦੇ ਹੱਥਾਂ ਦੇ ਵਿੱਚੋਂ ਗੋਲਕ ਦੇ ਉੱਪਰ ਜਿਹੜਾ ਕਬਜ਼ਾ ਕਰਕੇ ਬੈਠੇ ਆ ਉਹ ਛੁੱਟ ਜਾਏ ਤੇ ਖਰੇ ਸਿੱਖ ਜਿਹੜੇ ਆ ਉਹ ਮੂਹਰੇ ਆਉਣ, ਤਾਂ ਜੋ ਗੋਲਕ ਦੀ ਗੋਲਕ ਦੀ ਦੁਰਵਰਤੋਂ ਨਾ ਹੋ ਸਕੇ ਤੇ ਗੋਲਕ ਦਾ ਸਦਉਪਯੋਗ ਹੋਵੇ। ਔਰ ਉਹ ਵੀ ਇਹ ਜਿਹੜੀ ਗੱਲ ਹੈਗੀ ਆ, ਸਿੱਖਾਂ ਨੇ ਵੇਖਣਾ, ਸਿੱਖ ਧਿਰਾਂ ਨੇ ਵੇਖਣਾ, ਸਿੱਖ ਜਥੇਬੰਦੀਆਂ ਨੇ ਦੇਖਣਾ, khalsa panth ਨੇ ਵੇਖਣਾ ਕਿ ਗੋਲਕ ਦਾ ਆਪਾਂ ਇਸਤੇਮਾਲ ਕਿੱਥੇ ਕਰਨਾ ਤੇ ਕਿੱਥੇ ਨਹੀਂ ਕਰਨਾ। ਜਿਹੜੀ ਹਸਪਤਾਲਾਂ ਜਾਂ ਕੁਝ ਹੋਰ ਚੀਜ਼ਾਂ ਦੀ ਗੱਲ ਆ, ਉਹ ਸਰਕਾਰ ਦੀ ਜ਼ਿੰਮੇਵਾਰੀ ਹੈ। ਸਰਕਾਰ ਦੇ ਦੁਆਲੇ ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਹੋਣਾ ਬਣਦਾ ਉਸ ਤਰੀਕੇ ਨਾਲ ਹੁੰਦੇ ਹੀ ਨਹੀਂ ਹੈਗੇ ਸਰਕਾਰਾਂ ਦੇ ਦੁਆਲੇ ਇਹ। ਹਾਂ, ਟੁੱਕ ਮਾਤਰ ਮਾੜੀ ਜਿਹੀ ਗੱਲ ਐਵੇਂ ਇਸ਼ਾਰਾ ਮਾਤਰ ਜਿਹਾ ਕਰਕੇ ਤੇ ਗਾਂਹ ਤੁਰਦੇ ਜਾਂਦੇ ਹੈਗੇ ਆ। ਤੇ ਅਗਲੀ ਗੱਲ ਹੁਣ ਦੇਖੋ, ਗੱਲ ਇਹ ਹੈਗੀ ਆ ਭਈ ਤੁਹਾਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ hospital ਹੋਣੇ ਚਾਹੀਦੇ ਆ ਤੁਹਾਡੇ ਘਰ ਦੇ ਵਿੱਚ। ਚਲੋ ਕੋਈ ਇੱਦਾਂ ਦਾ ਹਾਦਸਾ ਵਾਪਰਿਆ, ਖਰੀ ਗੱਲ ਵਾ, ਬਹੁਤ ਹੀ ਜ਼ਿਆਦਾ ਚੰਗੀ ਗੱਲ ਆ। ਕਈ ਵਾਰ ਤੇ ਬੰਦੇ ਦੇ ਘਰ ਦੇ ਵਿੱਚ ਆਪਣੇ ਆਪ ਦੇ ਨਾਲ ਕਈ ਵਾਰ ਕੁਛ ਇੱਦਾਂ ਦਾ ਵਾਪਰ ਜਾਂਦਾ ਹੈਗਾ, ਬੰਦਾ ਤਾਂ ਵੀ ਨਹੀਂ ਜਾਗਦਾ, ਤਾਂ ਵੀ ਬੰਦਾ ਅਵੇਸਲਾ ਹੀ ਹੋਇਆ ਤੁਰਿਆ ਰਹਿੰਦਾ। ਤੁਹਾਡੇ ਜ਼ਿਹਨ ਦੇ ਵਿੱਚ ਕੁਝ ਖਰਾ ਆਇਆ ਤੇ ਤੁਸੀਂ ਕੁਝ ਖਰਾ ਕਾਰਜ ਜੇ ਕੀਤਾ ਜਾਂ ਕਰ ਰਹੇ ਹੋ ਜਾਂ ਅਗਾਂਹ ਹੋਰ ਬਹੁਤ ਕੁਝ ਖਰਾ ਖਰਾ ਕਰਨ ਦੀ ਤੁਹਾਡੇ ਅੰਦਰ ਤਾਂਘ ਹੈਗੀ ਆ, ਤਾਂ ਫਿਰ ਉਹ ਖਰਾ ਖਰਾ ਕਰਦੇ ਰਹਿਣਾ ਚਾਹੀਦਾ। ਪਰ ਸਿੱਖਾਂ ਨੂੰ ਟਾਰਗੇਟ ਕਿਉਂ? ਮੈਂ ਵੀ ਪੱਤਰਕਾਰ ਆ, ਮੰਨ ਲਓ ਮੈਂ ਪੱਤਰਕਾਰੀ ਕਰਦਾ, ਮੈਂ ਕਹਿੰਦਾ ਜੀ ਮੈਂ ਬਹੁਤ ਵਧੀਆ ਗੱਲ ਕਰਦਾ, ਠੋਕ ਵਜਾ ਕੇ ਗੱਲ ਕਰਦਾ, ਮੈਂ ਸਿੱਖਾਂ ਨੂੰ ਹੀ ਟਾਰਗੇਟ ਕਰੀ ਜਾਵਾਂ। ਸਿੱਖਾਂ ਨੂੰ ਤਾਂ ਮੈਂ ਟਾਰਗੇਟ ਤਾਂ ਕਰਾਂ ਨਾ ਜੀ। ਦੇਖੋ ਜਿਹੜੀ ਵਾਜਬ ਵਾਜਬ ਗੱਲ ਹੈਗੀ ਆ ਉੱਥੇ ਹੁਣ ਮੈਂ ਯਾਰੀਆਂ, ਮੈਂ ਕਹਾਂ ਜੀ ਮੈਂ ਮੇਰੀਆਂ ਲਾਲਪੁਰੇ ਹੋਰਾਂ ਨਾਲ ਵਾ, ਮੈਂ ਸਰਕਾਰ ਨੂੰ ਜਮੇ ਟਾਰਗੇਟ ਨਹੀਂ ਕਰਦਾ, ਫਿਰ ਮੈਂ ਇਕੱਲਾ ਸਿੱਖਾਂ ਦੁਆਲੇ ਹੋਈ ਜਾਂਦਾ, ਫਿਰ ਮੈਂ ਇਕੱਲਾ ਆਪਣੇ ਜਿਹੜੇ ਪੰਥਕ ਪੱਤਰਕਾਰ ਉਹਨਾਂ ਦੁਆਲੇ ਹੋਈ ਜਾਵਾਂ, ਮੈਂ ਗੁਰੂ ਘਰਾਂ ਦੇ ਦੁਆਲੇ ਹੋਈ ਜਾਵਾਂ, ਫਿਰ ਤਾਂ ਨਹੀਂ ਨਾ ਗੱਲ ਸ਼ੋਭਦੀ ਹੈਗੀ। ਜਾਂ ਤਾਂ ਮੇਰੇ ਉੱਧਰ ਵੀ ਜਰਾਨੇ ਨਾ ਹੋਣ, ਜਾਂ ਤਾਂ ਮੈਂ ਉਹਨਾਂ ਦੇ ਨਾਲ ਵੀ ਆਪਣੀਆਂ ਉਹਨਾਂ ਨੂੰ ਵੀ ਨਾ ਸਾਦਾ ਹੋਵਾਂ, ਦਿੱਲੀ ਵਾਲਿਆਂ ਨੂੰ ਵੀ, ਫਿਰ ਵੀ ਮੈਂ ਕੋਈ ਗੱਲ ਕਰਦਾ ਸ਼ੋਭਦਾ, ਤਾਂ ਵੀ ਇੰਨੀ ਕੁ ਗੱਲ ਕਰਦੇ ਸ਼ੋਭਦੇ ਹਾਂ ਆਪਾਂ ਵੀ ਮੈਂ ਆਹ ਖਰਾ ਖਰਾ ਕਾਰਜ ਕਰਦਾ ਪਿਆ ਹੈਗਾ, ਖਾਲਸਾ ਜੀ ਸਾਥ ਦਿਓ ਤੁਸੀਂ। ਔਰ ਨਾਲ ਇਹ ਗੱਲ ਕਰੀਏ ਵੀ ਕਿਹਾ ਖਰਾ ਹੋਵੇ, ਜੇ ਖਾਲਸੇ ਦੇ ਆਪਦੇ ਰਾਜ ਪ੍ਰਬੰਧ ਹੋਣ ਤਾਂ ਸਾਨੂੰ ਆਏ ਦਿਨ ਇੱਥੇ ਕਦੀ ਬੈਨ ਕੀਤਾ ਜਾਂਦਾ, ਕਦੀ ਸਾਨੂੰ ਇਹ ਮੁਸੀਬਤ, ਕਦੀ ਉਹ ਮੁਸੀਬਤ, ਜਿੱਦਾਂ ਇਹਨਾਂ ਨੂੰ ਵੀ ਮੁਸੀਬਤਾਂ ਆਉਂਦੀਆਂ ਪਈਆਂ ਨੇ ਵੀ ਹਸਪਤਾਲਾਂ ਵਾਸਤੇ ਜਿੰਨੀ ਮਦਦ ਦੀ ਜ਼ਰੂਰਤ ਹੈ, ਜਿੰਨੀ ਮਾਇਆ ਦੀ ਲੋੜ ਹੈ, ਉਨੀ ਨਹੀਂ ਹੁੰਦੀ ਹੈਗੀ, ਹੋਰ ਹੋਣੀ ਚਾਹੀਦੀ ਹੈ ਤਾਂ ਜੋ ਆਪਾਂ ਹੋਰ ਵੀ ਵਧੀਆ ਵਧੀਆ ਕਾਰਜ ਕਰ ਸਕੀਏ। ਉੱਥੇ ਫਿਰ ਕਹਿਣਾ ਬਣਦਾ ਇਹਨਾਂ ਨੂੰ ਵੀ ਕਾਸ਼ ਕਿਤੇ ਖਾਲਸੇ ਦੇ ਆਪਦੇ ਬੋਲ ਬਾਲੇ ਹੋਣ, ਖਾਸ ਖਾਸ ਕਿਤੇ ਦੇਖੋ ਜਿਹਨਾਂ ਨੂੰ ਮਿਹਣੇ ਦੇ ਰਹੇ ਹੋ ਉਹਨਾਂ ਵਾਸਤੇ ਰਾਜ ਪ੍ਰਬੰਧ ਮੰਗੋ ਨਾ, ਵੀ ਕਾਸ਼ ਕਿਤੇ ਅਕਾਲ ਪੁਰਖ ਵਾਹਿਗੁਰੂ ਜੀ ਮਿਹਰ ਕਰੋ ਸਿੱਖਾਂ ਦੇ ਉੱਪਰ, ਕਿਤੇ ਇਹਨਾਂ ਦੇ ਆਪਣੇ ਰਾਜ ਪ੍ਰਬੰਧ ਹੋਣ ਤਾਂ ਜਿਹਨਾਂ ਆਲੀ ਸ਼ਾਨ ਗੁਰੂ ਘਰ ਉਸਾਰੇ ਹੋਏ ਆ, ਉਹ ਵਧੀਆ ਹਸਪਤਾਲ ਵੀ ਜ਼ਰੂਰ ਬਣਾ ਲੈਣਗੇ, ਬਣਾਏ ਵੀ ਹੋਏ ਆ, ਬਹੁਤ ਸਾਰੇ ਹੈਗੇ ਆ, ਐਡੀ ਵੀ ਗੱਲ ਕੋਈ ਨਹੀਂ ਹੈਗੀ। ਔਰ ਸਕੂਲ ਵੀ ਬਣਾਏ ਹੋਏ ਆ ਸਿੱਖਾਂ ਨੇ, ਐਡੀ ਵੀ ਗੱਲ ਕੋਈ ਨਹੀਂ ਹੈਗੀ। ਹਾਲਾਂਕਿ ਸਿੱਖਾਂ ਦੇ ਕੋਲ ਰਾਜ ਨਹੀਂ ਹੈਗਾ, ਉਹਦੇ ਬਾਵਜੂਦ ਵੀ ਸਿੱਖਾਂ ਨੇ ਜਿੰਨਾ ਕੁ ਹੈਗਾ ਓਨਾ ਕੁ ਕੀਤਾ ਆ। ਤੁਸੀਂ ਰਾਜ ਭਾਗ ਦੀ ਗੱਲ ਕਰੋ ਨਾ, ਜਿਨ੍ਹਾਂ ਦੇ ਕੋਲ ਹੈਗੇ ਆ ਉਹਨਾਂ ਨੂੰ ਤੁਸੀਂ ਟਾਰਗੇਟ ਕਰੋ, ਪਰ ਕੰਮ ਉਲਟ ਹੋਣ ਡਿਆ ਨਾ ਜਦੋਂ, ਤਾਂ ਕਰਕੇ ਧਾਲੀਵਾਲ ਸਾਹਿਬ ਤੁਸੀਂ ਸਿੱਖਾਂ ਨੂੰ ਚੁੱਭਦੇ ਹੋ। ਇਸੇ ਕਰਕੇ ਚੁੱਭਦੇ ਪਏ ਆ ਕਿਉਂਕਿ ਤੁਹਾਡੀ, ਜਦੋਂ ਤੁਸੀਂ ਕਹਿੰਦੇ ਦਿੱਲੀ ਵਾਲਿਆਂ ਨੂੰ ਮੈਂ ਸਾਦਾ ਹੁੰਦਾ ਆ, ਤਾਂ ਕਰਕੇ ਚੁੱਭਦੇ ਆ। ਤੁਹਾਡੀ ਉਹਨਾਂ ਦੇ ਨਾਲ ਸਾਂਝ ਵਾ ਲਾਲਪੁਰਾ ਜੀ ਦੇ ਨਾਲ, ਤਾਂ ਕਰਕੇ ਤੁਹਾਨੂੰ ਚੁੱਭਦੇ ਆ। ਤੁਸੀਂ ਕਹਿੰਦੇ ਕਿ ਅਸੀਂ ਦਵਾਈਆਂ ਦਾ ਲੰਗਰ ਲਾਉਂਦੇ ਆ, ਔਰ ਸਿੱਖਾਂ ਨੂੰ ਕਹਿੰਦੇ ਤੁਸੀਂ ਕਹਿੰਦੇ ਕਾਹਦੇ ਲਾਉਣੇ ਭਲਾ? ਤੁਸੀਂ ਕਹਿੰਦਾ ਜਲੇਬੀਆਂ ਦੇ, ਤੁਸੀਂ ਕਹਿੰਦਾ ਹੋਰ ਲੰਗਰ ਲਾਉਣੇ ਆ, ਤੁਸੀਂ ਕਹਿੰਦਾ ਆਹ ਲੰਗਰ ਲਾਉਂਦੇ ਆ ਕਹਿੰਦਾ ਤੁਸੀਂ। ਹੁਣ ਗੁਰੂ ਘਰਾਂ ਦੇ ਵਿੱਚ ਲੰਗਰ ਤੇ ਚੱਲਣਗੇ ਹੈ ਨਾ ਜੀ। ਹੁਣ ਲੰਗਰ ਦੀ ਮਹੱਤਤਾ ਦਾ ਉਦੋਂ ਦੇਖੋ, ਜਦੋਂ ਆ ਪਿੱਛੇ ਹੁਣ ਤਰਾਸਦੀ ਆਈ ਆ, ਹੜ੍ਹ ਆਏ ਸੀਗੇ, ਤਾਂ ਹੜ੍ਹਾਂ ਦੇ ਦੌਰਾਨ ਗੁਰੂ ਘਰਾਂ ਦੀਆਂ ਇਮਾਰਤਾਂ ਨੂੰ ਵਰਤਿਆ ਗਿਆ ਕਿ ਨਹੀਂ ਵਰਤਿਆ ਗਿਆ ਲੋਕਾਂ ਦੀ ਸੇਵਾ ਦੇ ਵਾਸਤੇ? ਆਪਣੇ ਪਰਿਵਾਰਾਂ ਵੱਲੇ ਝਾਤ ਮਾਰ ਕੇ ਦੇਖੋ। ਆਪਾਂ ਨੇ ਕਈ ਵਾਰੀ ਅਗਲੇ ਦੀ ਗੱਲਾਂ 'ਚ ਆ ਕੇ ਬਹੁਤ ਹੀ ਛੇਤੀ ਪ੍ਰਭਾਵਿਤ ਹੋਏ ਨੇ, ਹਾਂ ਬਈ ਹਾਂ, ਇੱਕ ਇੱਕ ਪਿੰਡ 'ਚ ਗੁਰਦੁਆਰੇ, ਲੈ ਬਿਲਕੁਲ ਸੱਚੀ ਗੱਲ ਆ ਜੀ, ਹਸਪਤਾਲ ਕਿਉਂ ਨਹੀਂ? ਅਰੇ ਹਸਪਤਾਲ ਖੋਲ੍ਹਣੇ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਨੇ, ਐਵੇਂ ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆ ਜਾਇਆ ਕਰੋ। ਗੁਰੂ ਘਰਾਂ ਦੀ ਮਹੱਤਤਾ ਨੂੰ ਵੀ ਸਮਝੋ। ਜਨਮ ਤੋਂ ਲੈ ਕੇ ਮਰਨ ਤੱਕ ਜਿੰਨੇ ਵੀ ਸੰਸਕਾਰ ਹੁੰਦੇ ਆ, ਇਸ ਤੋਂ ਇਲਾਵਾ ਕੋਈ ਉੱਚੀ ਨੀਵੀਂ ਕੋਈ ਹੋਰ ਗੱਲ ਹੋ ਗਈ, ਕੋਈ ਘਟਨਾ ਵਾਪਰ ਗਈ, ਕੋਈ ਤਰਾਸਦੀ ਆ ਗਈ, ਉਸ ਵੇਲੇ ਗੁਰੂ ਘਰਾਂ ਦੀਆਂ ਇਮਾਰਤਾਂ ਕੰਮ ਆਉਂਦੀਆਂ ਨੇ। ਹਰ ਇੱਕ ਦੁੱਖ ਸੁੱਖ ਦੇ ਵਿੱਚ ਆਪਾਂ ਕਹਿੰਦੇ ਕਿ punjab ਵਸਦਾ ਗੁਰਾਂ ਦੇ ਨਾਂ ਤੇ, ਗੁਰਾਂ ਦੇ ਨਾਂ ਤੇ ਵਸਣ ਦਾ ਭਾਵ ਇਹੀ ਹੁੰਦਾ ਹੈਗਾ ਕਿ ਜਨਮ ਤੋਂ ਲੈ ਕੇ ਮਰਨ ਤੱਕ ਜਿੰਨੇ ਵੀ ਕਾਰਜ ਕੀਤੇ ਜਾਂਦੇ ਨੇ ਗੁਰੂ ਨੂੰ ਵਿਚਾਲੇ ਰੱਖ ਕੇ ਕੀਤੇ ਜਾਂਦੇ ਨੇ। ਔਰ ਗੁਰੂ ਗੁਰੂ ਘਰ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਕੀਤੇ ਹੋਏ ਆ, ਜਿੱਥੇ ਨਿਸ਼ਾਨ ਸਾਹਿਬ ਝੂਲਦਾ, ਔਰ ਇਹਨਾਂ ਨੂੰ ਉਹੀ ਗੁਰੂ ਘਰ ਹੀ ਚੁੱਭੀ ਜਾਣ ਡੇ ਹੈਗੇ ਆ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਉਸ ਰਾਜ ਦੀ ਗੱਲ ਕਰੋ। ਅਖੀਰ ਦੇ ਵਿੱਚ ਸਮਾਪਤੀ ਕਰਦੇ ਹਾਂ ਇੱਕੋ ਗੱਲ ਦੇ ਵਿੱਚ। ਮੈਨੂੰ ਲੱਗਦਾ ਕਿ ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੇ ਸਰਕਾਰਾਂ ਸਿੱਖਾਂ ਨੂੰ ਆਪਦੇ ਰਾਜ ਭਾਗ ਮੁੜ ਦੇ ਦੇਣ, ਜਾਂ ਜਿਹੜੇ ਸੰਘਰਸ਼ ਕਰਨ ਵਾਲੇ ਹੈਗੇ ਆ ਆਮ ਲੋਕਾਂ ਨੂੰ ਕਹਿਣ ਕਿ ਭਾਈ ਤੁਸੀਂ ਉਹਨਾਂ ਲੋਕਾਂ ਦਾ ਸਾਥ ਦਿਓ ਜਿਹੜੇ ਦੁਬਾਰਾ ਇੱਥੇ ਉਸ ਰਾਜ ਦੀ ਸਥਾਪਤੀ ਦੇ ਵਾਸਤੇ ਜਦੋਜਹਿਦ ਕਰਦੇ ਪਏ ਆ, ਜਿਹੜੇ ਕਦੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਹੋਇਆ ਕਰਦੇ ਸੀਗੇ, ਤਾਂ ਹਾਲਾਤ ਬਹੁਤ ਹੀ ਜ਼ਿਆਦਾ ਵਧੀਆ ਹੋ ਜਾਣਗੇ। ਮੈਂ ਇਕੱਲਾ, ਇੱਦਾਂ ਕਹੋ ਤੁਸੀਂ ਵੀ ਮੈਂ ਇਕੱਲਾ ਜੇ ਸਿੱਖ ਪਰਿਵਾਰ ਦੇ ਵਿੱਚੋਂ ਸੀਗਾ ਜਾਂ ਹੈਗਾ ਆ, ਆਪਣੇ ਆਪ ਨੂੰ ਤੁਸੀਂ ਵੀ ਕਹਿੰਦੇ ਸਿੱਖ ਕਹਿ- ਕਹਿੰਦੇ ਆਪਣੇ ਆਪ ਨੂੰ ਤੁਸੀਂ ਵੀ ਮੰਨ ਲਓ ਵੀ ਮੈਂ ਜੇ ਇਕੱਲਾ ਇੱਦਾਂ ਕਰ ਸਕਦਾ ਹਾਂ, ਤੇ ਜਦੋਂ ਸਿੱਖਾਂ ਦੀ ਸਰਕਾਰ ਹੋਊਗੀ ਤਾਂ ਫਿਰ ਕੀ ਕੁਝ ਨਾ ਹੋ ਜਾਊਗਾ, ਇਹ ਫਿਰ ਤਾਂ ਬਹੁਤ ਕੁਝ ਹੋ ਜਾਊਗਾ। ਹਾਲਾਂਕਿ ਤੁਸੀਂ ਇੱਦਾਂ ਵੀ ਕਹਿ ਸਕਦੇ ਹੈਗੇ ਆ ਵੀ ਜੇ ਮੈਂ ਇਕੱਲਾ ਕਰ ਸਕਦਾ ਹਾਂ ਤਾਂ ਸਿੱਖੋ ਜਾਂ ਖਾਲਸਾ ਜੀ ਤੁਸੀਂ ਵੀ ਇਕੱਲੇ ਕਹਿ ਰਹੇ ਜਾਂ ਇਕੱਠੇ ਹੋ ਕੇ ਸੰਗਠਿਤ ਹੋ ਕੇ ਹੋਰ ਬਹੁਤ ਕੁਝ ਕਰ ਸਕਦੇ ਹੋ। ਪਰ ਉਹ ਤਾਂ ਤੁਸੀਂ ਕਹਿੰਦੇ ਸ਼ੋਭਦੇ ਆ ਜੇ ਤੁਸੀਂ ਸਰਕਾਰਾਂ ਨੂੰ ਵੀ ਨਾਲ ਟਾਰਗੇਟ ਕਰੋ ਨਾ, ਜਿਨ੍ਹਾਂ ਦੀ ਜ਼ਿੰਮੇਵਾਰੀ ਹੈ। ਜੇ ਕਰਨਾ ਹੀ ਸਿੱਖਾਂ ਨੇ ਆ ਸਾਰਾ ਕੁਝ, ਜਿਹਨਾਂ ਨੂੰ ਤੁਸੀਂ ਤਾਨੇ ਮਿਹਣੇ ਦੇਣ ਡਏ ਜੋ, ਤੇ ਫਿਰ ਸਰਕਾਰਾਂ ਦਾ ਅਚਾਰ ਪਾਉਣਾ ਭਲਾ? ਇਸ ਸਵਾਲ ਦਾ ਜਵਾਬ ਦੇ ਦਿਓ, ਫਿਰ ਸਰਕਾਰਾਂ ਦਾ ਅਚਾਰ ਪਾਉਣਾ?
ਫਿਰ ਜਦੋਂ ਪੱਤਰਕਾਰ ਸਵਾਲ ਕਰਦਾ ਵੀ ਕਸੂਰ ਕਿਹਦਾ ਇਸ ਸਾਰੇ ਕਾਸੇ 'ਚ, ਕਹਿੰਦੇ ਕਸੂਰ ਤੁਹਾਡਾ, ਕਸੂਰ ਜਨਤਾ ਦਾ, ਕਸੂਰ ਪਬਲਿਕ ਦਾ। ਹੱਦ ਹੋ ਗਈ, ਮਤਲਬ ਕਸੂਰ ਹਰ ਗੱਲ 'ਚ ਪਬਲਿਕ ਦਾ ਹੈ। ਤੇ ਮਾਲਮਤਾ ਛਕਣ ਡੀਆਂ ਸਰਕਾਰਾਂ, ਕੰਮ ਨਹੀਂ ਕਰਦੀਆਂ ਸਰਕਾਰਾਂ, ਕਸੂਰ ਪਬਲਿਕ ਦਾ। ਹੱਦ ਹੋ ਗਈ ਹੈ, ਕਮਾਲ ਦੀ ਗੱਲ ਵਾ। ਸਰਕਾਰਾਂ ਨੂੰ ਟਾਰਗੇਟ ਕਰੋ ਤਾਂ punjab ਦੀ ਧਰਤੀ ਦੇ ਉੱਪਰ ਮੁੜ ਉਹ ਉਹੀ ਰਾਜ ਭਾਗ ਜਿਹੜੇ ਕਦੀ ਹੁੰਦੇ ਸੀਗੇ, ਉਹਦੀ ਸਥਾਪਤੀ ਦੇ ਵਾਸਤੇ ਜਦੋਜਹਿਦ ਕਰਨ ਵਾਲਿਆਂ ਦੇ ਹੱਕ ਦੇ ਵਿੱਚ ਤੁਸੀਂ ਬੋਲੋ। ਜੇ ਨਹੀਂ ਬੋਲਣਾ ਤਾਂ ਨਾ ਬੋਲੋ, ਪਰ ਇੱਦਾਂ ਟਾਰਗੇਟ ਨਾ ਕਰੋ। ਬੋਲੋ, ਮੈਂ ਤਾਂ ਕਹਿਣ ਡਿਆ ਹੈਗਾ ਵੀ ਬੋਲੋ, ਜੇ ਤੁਸੀਂ ਬੋਲ ਬੋਲਦੇ ਹੈਗੇ ਹੋ ਬੇਬਾਕੀ ਦੇ ਨਾਲ ਵੀ ਮੈਂ ਸਿੱਖਾਂ ਨੂੰ ਬੋਲਦਾ, ਸਿੱਖ ਕਰ ਸਕਦੇ ਆ, ਕਰ ਸਕਦੇ ਆ ਤੁਹਾਨੂੰ, ਤਾਂ ਹੀ ਤੁਸੀਂ ਮਿਹਣੇ ਮਾਰਦੇ ਆ ਨਾ, ਤਾਂ ਹੀ ਕਰਨਗੇ ਨਾ ਸਿੱਖ, ਜੇ ਸਿੱਖਾਂ ਦੇ ਕੋਲ ਤਾਕਤ ਹੋਊਗੀ, ਸਿੱਖਾਂ ਦੇ ਕੋਲ ਰਾਜ ਹੋਣਗੇ। ਸੋ ਇੱਦਾਂ ਦੀ ਗੱਲਬਾਤ ਕਰੋ। ਮੈਂ ਨਹੀਂ ਚਾਹੁੰਦਾ ਹੈਗਾ ਕਿ ਤੁਸੀਂ ਤੁਹਾਡਾ ਮਨ ਹੋਰ ਜ਼ਿਆਦਾ ਸਿੱਖਾਂ ਤੋਂ ਖੱਟਾ ਜਿਹਾ ਹੋਵੇ, ਸਿੱਖਾਂ ਤੋਂ, ਸਿੱਖੀ ਤੋਂ ਜਾਂ ਗੁਰੂ ਘਰਾਂ ਤੋਂ ਤੁਹਾਡੇ ਮਨ ਦੇ ਵਿੱਚ ਕੋਈ ਹੋਰ ਦੂਰੀ ਜਿਹੀ ਬਣ ਜਾਵੇ, ਨਫ਼ਰਤ ਜਿਹੀ ਬਣੇ। ਪਿਆਰ ਪੈਦਾ ਕਰੋ। ਤੁਹਾਡੇ ਕੋਲ ਬਹੁਤ ਕੁਝ ਖਰਾ ਖਰਾ ਹੈਗਾ ਆ, ਤੁਸੀਂ ਬਹੁਤ ਸਾਰੀਆਂ ਖਰੀਆਂ ਖਰੀਆਂ ਗੱਲਾਂ ਵੀ ਜ਼ਰੂਰ ਕਰਦੇ ਹੈਗੇ ਹੋ। ਥੋੜ੍ਹਾ ਜਿਹਾ ਗੁਰੂ ਘਰ ਤੋਂ, ਜਿੱਦਾਂ ਤੁਸੀਂ ਕਹਿੰਦੇ ਨਾ ਕਿ ਗੁਰਬਾਣੀ ਤੋਂ ਪ੍ਰੇਰਨਾ ਲਓ ਸਾਰੇ ਜਣੇ, ਭਾਈ ਗੁਰਬਾਣੀ ਤੋਂ ਆਓ ਆਪਾਂ ਸਾਰੇ ਜਣੇ ਪ੍ਰੇਰਨਾ ਲਈਏ। ਤੁਸੀਂ ਵੀ ਥੋੜ੍ਹੀ ਜਿਹੀ ਲਓ, ਆਪਾਂ ਵੀ ਲੈਂਦੇ ਥੋੜ੍ਹੀ ਜਿਹਾ ਥੋੜ੍ਹੀ ਜਿਹੀ ਪ੍ਰੇਰਨਾ। ਆਪਾਂ ਮਿਲ ਜੁਲ ਕੇ ਆਪਾਂ ਬਹੁਤ ਕੁਝ ਖਰਾ ਖਰਾ ਕਰ ਸਕਦੇ ਹਾਂ, ਇੱਕ ਦੂਜੇ ਨੂੰ ਮਿਹਣੋ ਮਿਹਣੀ ਹੋ ਕੇ, ਖਾਸ ਕਰਕੇ ਕੌਮ ਨੂੰ ਸਮੁੱਚੀ ਨੂੰ ਮਿਹਣੋ ਮਿਹਣੀ ਹੋ ਕੇ ਇੱਦਾਂ ਗੁਰੂ ਘਰਾਂ ਨੂੰ ਟਾਰਗੇਟ ਕਰਕੇ ਫਿਰ ਨਹੀਂ ਆਪਾਂ ਬਖਸ਼ੇ ਜਾਵਾਂਗੇ। ਫਿਰ ਆਪਾਂ khalsa panth ਦੇ ਰੋਹ ਦਾ ਵੀ ਸ਼ਿਕਾਰ ਹੋਵਾਂਗੇ ਹੀ ਹੋਵਾਂਗੇ ਔਰ ਹੋਣਾ ਪੈਣਾ। ਤਾਂ ਕਰਕੇ ਤੁਹਾਨੂੰ khalsa panth ਦੇ ਰੋਹ ਦਾ ਸ਼ਿਕਾਰ ਹੋਣਾ ਪੈ ਰਿਹਾ। ਸੋ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਹੋ, ਦਰਸ਼ਕੋ, ਤੁਸੀਂ ਵੀ ਜ਼ਰੂਰ ਆਪਣੀ ਰਾਏ ਦੇਣ ਦੀ ਕੋਸ਼ਿਸ਼ ਕਰਿਓ ਕਿ ਤੁਹਾਡੀ ਧਾਲੀਵਾਲ ਜੀ ਦੇ ਪ੍ਰਤੀ ਕੀ ਰਾਏ ਹੈ। ਭਾਸ਼ਾ ਜ਼ਰੂਰ ਆਪਾਂ ਸੱਭਿਅਕ ਰੱਖੀਏ, ਇੰਨੀ ਕੁ ਮੇਰੀ ਬੇਨਤੀ ਹੈ ਸਾਰਿਆਂ ਨੂੰ। ਬਹੁਤ ਬਹੁਤ ਧੰਨਵਾਦ।